ਪੁਰਸ਼ ਦੇ ਚਿਹਰੇ ਤੇ ਈਸਤਰੀ ਦੇ ਚਿਹਰੇ 'ਚ ਪ੍ਰਕਿਰਤੀ ਨੇ ਫਰਕ ਰੱਖਿਆ ਹੈ। ਈਸਤਰੀ ਨੂੰ ਹੋਰ ਢੰਗ ਦਾ ਸੋਪਣ ਦਿੱਤਾ ਹੈ। ਪੁਰਸ਼ ਨੂੰ ਹੋਰ ਢੰਗ ਦਾ ਸੋਪਣ ਦਿੱਤਾ ਹੈ। ਇਹ ਦਾੜਾ ਪੁਰਸ਼ ਦਾ ਸ਼ਿੰਗਾਰ ਹੈ। ਸ਼ਿੰਗਾਰ ਹੈ। ਉਹ ਨਹੀਂ ਸ਼ਿੰਗਾਰ ਹੈ। ਈਸਤਰੀ ਦੇ ਚਿਹਰੇ ਤੇ ਨਹੀਂ ਹੈ। ਔਰ ਬੜੇ ਧਿਆਨ ਨਾਲ ਸੁਣਨਾ। ਕੁਝ ਧਾਰਮਿਕ ਅਨੁਭਵੀ ਪੁਰਸ਼ ਕਹਿੰਦੇ ਨੇ। ਮਦੀਨ ਨਾਲੋਂ ਨਰ ਜ਼ਿਆਦਾ ਖੂਬਸੂਰਤ ਹੈ ਚਲੋ ਦੋ ਚਾਰ ਉਦਾਹਰਣ ਦਿਆਂ ਸ਼ੇਰ ਬਬਰ ਉਹਦੀ ਗਰਦਨ ਦੇ ਭਰਵੇਂ ਵਾਲ ਉਹਦਾ ਰੋਬੇਲਾ ਚਿਹਰਾ ਉਹਦੇ ਕੋਲ ਖੜੀ ਸ਼ੇਰ ਨਹੀਂ ਬਿਲਕੁਲ ਫਿੱਕੀ ਲੱਗਦੀ ਕੁਝ ਵੀ ਨਹੀਂ ਕੁਝ ਜਿੰਨਾ ਸੁੰਦਰ ਮੁਰਗਾ ਹੈ ਮੁਰਗੀ ਤੇ ਉਹਦੇ ਸਾਹਮਣੇ ਕੁਝ ਵੀ ਨਹੀਂ ਕੁਝ ਵੀ ਨਹੀਂ ਸੀਸ ਦੀ ਕਲ ਦੀ ਬਰਵੀਂ ਗਰਦਨ ਜਿਤਨਾ ਨਰ ਚਿੜਾ ਖੂਬਸੂਰਤ ਹੈ ਮਦੇਨ ਨਹੀਂ ਹੈ ਜਿਤਨਾ ਨਰ ਤੋਤਾ ਖੂਬਸੂਰਤ ਹੈ ਮਦੇਨ ਨਹੀਂ ਹੈ ਤੇ ਜਿਤਨਾ ਨਰ ਮੋਰ ਸੁੰਦਰ ਹੈ ਲੰਬੇ ਲੰਬੇ ਪੰਖ ਮੋਰ ਨਹੀਂ ਬਿਲਕੁਲ ਦੇਖੀ ਕੁਝ ਵੀ ਨਹੀਂ ਦੇਖਿਆ ਹੈਦਾ ਮੋਰਨੀ ਕੋਲ ਲੰਬੇ ਪੰਖ ਨਹੀਂ ਹੁੰਦੇ ਕਈ ਲੋਕ ਤੇ ਜੰਗਲਾਂ ਚ ਜਾਣਨ Rajasthan ਦੇ ਜੰਗਲ ਉਹਨਤੇ ਸ਼ਹਿਰਾਂ 'ਚ ਵੀ ਬੜੇ ਨੇ ਮੋਰ ਭਰੇ ਪੈਦਾ ਉਹਦੇ ਕੋਲ ਹੀ ਮੋਰਨੀ ਖੜੀ ਹੁੰਦੀ ਹੈ ਉਸ ਤੇ ਨਿਗਾਹਾਂ ਨਹੀਂ ਜਾਂਦੀਆਂ ਮੋਰ ਤੇ ਜਾਂਦੀਆਂ ਹਨ ਮੋਰ ਸੁੰਦਰ ਹੈ ਇਹ ਤੇ 2-4 ਮੈਂ ਉਦਾਹਰਣ ਦਿੱਤੇ ਨੇ ਕਾਇਨਾਤ ਦੇ ਵਿੱਚ ਕੁਦਰਤ ਨੇ ਨਰ ਨੂੰ ਤੇ ਆਪ ਹੀ ਸ਼ਿੰਗਾਰਿਆ ਹੈ ਇਸਤਰੀ ਦਾ ਸ਼ਿੰਗਾਰ ਕਿਸੇ ਹੋਰ ਡੰਗ ਦਾ ਹੈ ਮਾਂ ਬਣਨ ਦੀ ਬਹੁਤ ਵੱਡੀ ਸੌਗਾਤ ਉਸ ਨੇ ਇਸ ਦੀ ਝੋਲੀ 'ਚ ਪਾ ਦਿੱਤੀ ਹੈ ਪੁਰਸ਼ ਕੋਲ ਨਹੀਂ ਕਿਉਂਕਿ ਪੁਰਸ਼ ਨੂੰ ਨੇ ਰੱਬ ਨੇ ਜੋ ਹੈ ਸ਼ਿੰਗਾਰੇ ਹੋਇਆ ਸ਼ਿੰਗਾਰੇ ਹੈ ਇਸਤਰੀ ਵਿਚਾਰੀ ਨੂੰ ਸ਼ਿੰਗਾਰ ਕਰਨਾ ਪੈਂਦਾ ਹੈ ਕਰਨਾ ਕਰਨਾ ਮੁਸਤਕੀਮ ਆਓ ਕਿਉਂਕਿ ਇੱਕ ਬਹੁਤ ਵੱਡੀ ਸਵਾਰਗ ਪ੍ਰਮਾਤਮਾ ਨੇ ਇਸਤਰੀ ਨੂੰ ਦਿੱਤੀ ਹੈ ਮਾਂ ਬਣਦੀ ਮਨੁੱਖ ਦੀ ਜਨਮ ਦराती ਹੈ ਮਨੁੱਖਤਾ ਦੀ ਜਨਮ ਦराती ਹੈ ਤੋ ਫਿਰ ਮਨੁੱਖ ਦੇ ਅੰਦਰ ਵੀ ਇਰਸ਼ਾ ਪੈਦਾ ਹੁੰਦੀ ਹੈ ਮੈਂ ਵੀ ਕੋਈ ਬਣਾਵਾਂ ਉਹ ਜੀਵ ਦੇ ਜਗ ਦੇ ਮਨੁੱਖਾਂ ਨੂੰ ਜਨਮ ਦਿੰਦੀ ਹੈ ਇਹ ਪੁਰਸ਼ ਚਿੱਤਰਾਂ ਨੂੰ ਜਨਮ ਦਿੰਦਾ ਤਸਵੀਰਾਂ ਨੂੰ ਜਨਮ ਦਿੰਦਾ ਚੰਗੇ ਚਿੱਤਰਕਾਰ ਪੁਰਸ਼ ਮਿਲਣਗੇ ਚੰਗੇ ਸੰਗਤਰਾਸ਼ ਪੁਰਸ਼ ਮਿਲਣਗੇ ਚੰਗੇ ਕਵੀ ਕਦੇ-ਕਦਾਈਂ ਦਸਵੀਂ ਕਵੀਆਂ 'ਚ ਕੋਈ ਕਦ ਕਵਿਤਰੀ ਹੋ ਜਾਏ ਤੇ ਹੋ ਜਾਏ ਨਹੀਂ ਤੇ ਪੁਰਸ਼ ਨੇ ਦਾਰਸ਼ਨਿਕ ਫਿਲਾਸਫਰ ਚਿੰਨ ਤੱਕ ਪੁਰਸ਼ ਨੇ बड़े-बड़े साइंटिस्ट पुरुष ਨੇ ਜ਼ਿੰਦਗੀ ਦੇ ਹਰ ਸ਼ੌਬੇ ਚ ਅਗਿਆ ਇਹ ਕੁਛ ਬਣਾਈਏ ਇਹ ਕੁਛ ਬਣਾਈਏ ਮਨੋਚਿੰਤਕ ਤੇ ਕਹਿੰਦੇ ਨੇ ਇਸਤਰੀ ਨੇ ਪੁਰਸ਼ ਨੂੰ ਜਨਮ ਦਿੱਤਾ ਤੇ ਪੁਰਸ਼ ਸੋਚਦਾ ਹੁਣ ਨਹੀਂ ਵੀ ਤੇ ਕਿਸੇ ਚੀਜ਼ ਨੂੰ ਜਨਮ ਦੇ ਜ਼ਿੰਦਾ ਮਨੁੱਖਤਾ ਨੂੰ ਜਨਮ ਦਿੱਤਾ ਇਸਤਰੀ ਨੇ ਮਹਾਨ ਹੈ ਮੁਰਦਾ ਚੀਜ਼ਾਂ ਨੂੰ ਜਨਮ ਦੇਂਦਾ ਹੈ ਪੁਰਸ਼ ਇਸ ਮਾਮਲੇ ਚ ਪਚੜਿਆ ਆਇਆ ਕੁਦਰਤ ਨੇ ਮਨੁੱਖ ਨੂੰ ਸ਼ਿੰਗਾਰਿਆ ਇਸ ਦੇ ਚ ਪੁਰਸ਼ ਅੱਗੇ ਹੈ ਇਸਤਰੀ ਨੂੰ ਇਸ ਤਰ੍ਹਾਂ ਦਾ ਸ਼ਿੰਗਾਰ ਨਹੀਂ ਦਿੱਤਾ ਪਛੜੀ ਗਈ ਹੈ ਇੱਕ ਥਾਂ ਤੇ ਇਸਤਰੀ ਪਛੜੀ ਹੋਈ ਹੈ ਇੱਕ ਥਾਂ ਤੇ ਪੁਰਸ਼ ਪਛੜਿਆ ਹੈ ਪਰ ਹੁਣ ਕੀਤਾ ਕੀ ਜਾਏ ਇਹ ਦੋਵੇਂ ਇੱਕ ਦੂਜੇ ਹੀ ਕشش ਦੇ ਚ ਜੀਵਨ ਦੇ ਨ ਪੁਰਸ਼ ਕੀ ਜੋ ਹੈ ਇਸਤਰੀ ਦੀ ਕشش ਦੇ ਚ ਇਸਤਰੀ ਪੁਰਸ਼ ਦੀ ਕشش ਪੁਰਸ਼ ਦੇ ਅੰਦਰ ਪੁਰਸ਼ ਦੀ ਕشش ਨਹੀਂ ਆਉਂਦੀ ਇਸਤਰੀ ਦੀ ਆਉਂਦੀ ਹੈ ਔਸਤਰੀ ਚਾਏ ਮਾਂ ਹੈ ਪਹਿਣ ਹੈ ਪਤਨੀ ਚਹਤੀ ਹੈ ਕਸ਼ਿਸ਼ ਇਸਤਰੀ ਦੀ ਹੁੰਦੀ ਗੁਰਨਾਣਿਕ ਤੇ ਕਹਿੰਦੇ ਨ ਬਾਲ ਕਨਿਆ ਕੋ ਜੈਸੇ ਬਾਪ ਪਿਆਰਾ ਮੈਂ ਸਤਗੁਰ ਦੀ ਪੰਕਤੀ ਪੜੀ ਡੰਗ ਰਹਿ ਛੋਟੀ ਜਈ ਮਾਸੂਮ ਬੱਚੀ ਹੈ ਪਿਓ ਦੀ ਪ੍ਰਕਰਮਾ ਕਰਦੀ ਪਿਓ ਨੂੰ ਦੇਖ ਲਈ ਉਹਦੇ ਪੈਰਾਂ ਨਾਲ ਲਪਕਦੀ ਪਿਓ ਰਿਓ ਉਸ ਨਾਲ ਬੜਾ ਪਿਆਰ ਕਰਦਾ ਮਾਂ ਦੀ ਤਰਫ ਨਹੀਂ ਜਾਂਦੀ ਕਿਉਂ ਮਾਂ ਵਰਗੀ ਤੇ ਹੈ ਮਾਂ ਵਰਗਾ ਕੰਤੇ ਉਹਦੇ ਕੋਲ ਹੈ पिता तो प्रभाव स्त्री जीवी है पुरुष दे कशिश देच। ए पुरुष चाहे पिता है चाहे भा है चाहे पति है चाहे पुत्र है पुरुष जीवद स्त्री की कशिश चाहे स्त्री चाहे मां है चाहे भेन है चाहे पत्नी है चाहे ती है विपरीत दी कशिश कि जब विपरीत दी कशिश है ਤੋ ਕਈ ਵਾਰ ਇਸ स्त्री ਚ ਖਿਆਲ ਆ ਜਾਂਦਾ ਹੈ ਪੁਰਸ਼ ਜੈਸੇ ਬਣ ਜਾਈਏ ਤੇ ਪੁਰਸ਼ ਦਾ ਸੁਭਾਵਿਕ ਪਰਮਾਤਮਾ ਨੇ ਕਦ ਉੱਚਾ ਬਣਾਇਆ ਜਰਾ ਇਸਤਰੀ ਨਾਲ ਉੱਚਾ ਬਣਾਇਆ ਤੇ ਇਸਤਰੀ ਚ ਵੀ ਖਿਆਲ ਆਇਆ ਹੁਣ ਉੱਚਾ ਤੇ ਕੁਦਰਤ ਨੇ ਨਹੀਂ ਬਣਾਇਆ ਚਲੋ ਉੱਚੀ ਸੈਂਡਲ ਪਾ ਲੈਨੇ ਐਨ ਵੱਡੇ ਇੱਕ ਇੱਕ ਗੇਟ ਵਰਗੇ ਪਾਵੇਂ gir ਕੇ ਪੈਰ ਆਪਣੇ ਥੜਾ ਬੈਠੇ ਕਦ ਜੋ ਛੋਟਾ ਹੈ स्त्री जैसे पुरुष जैसे कपड़े पहने पुरुष जैसी चाल करनी है नकल एक चंबेली गुलाब बनने की कोशिश करे गुलाब तो नहीं बन सकेगी पर चंबेली बनना भी औखा हो जाएगा एक गुलाब अगर कमल होना चाहे कमल पे नहीं हो सकेगा लेकिन सही ढंग फिर गुलाब भी नहीं बन सकेगा अगर एक स्त्री ਇਸਤਰੀ ਹੁੰਦੇ ਹੋਆ ਪੁਰਸ਼ ਹੋਣਾ ਚਾਹੇ ਪੁਰਸ਼ ਤੇ ਨਹੀਂ ਹੋ ਸਕੇਗੀ ਟੰਗ ਦੀ ਇਸਤਰੀ ਵੀ ਨਹੀਂ ਬਣ ਸਕੈ। ਪਰ ਇੱਕ ਪੁਰਸ਼ ਅਗਰ ਇਸਤਰੀ ਹੋਣਾ ਚਾਹੇ ਹੁੰਦਾ ਸ਼ਿੰਗਾਰ ਤੇ ਪਹਿਨਾ ਪਰਮਾਤਮਾ ਨੇ ਦਾੜਾ। ਔਰ ਦਾੜੇ ਵੀ ਆਪਣੀ ਸੀਮਾ ਹੁੰਦੀ ਹੈ ਮੈਂ 40 ਸਾਲ ਤੋਂ ਦੇਖਦਾ ਇੱਥੇ ਹੀ ਰੁਕਿਆ ਪਿਆ। ਇੱਕ ਅੱਧਾ ਇੰਚ ਵੀ ਅੱਗੇ ਨਹੀਂ ਵੱਧਦਾ ਇੱਥਈ ਹੈ। ਤੇ ਜਿਹੜੇ ਰੋਜ਼ ਜੰਗ ਕਰਦੇ ਨੇ ਕੈਂਚੀ ਛੁਰੇ ਲੈ ਕੇ ਉਹਨਾਂ ਦੇ ਤੇ ਮਰਦੇ ਦਮ ਤੱਕ ਵੱਧਦੇ ਨੇ। ਅਰੇ ਵਦਦੇ ਵਾਲ ਕਹਿ ਦਿੰਦੇ ਨੇ ਕਿਤਨੇ ਤੂੰ ਛੁਰੇ ਲਿਆ ਕਿਤਨੀਆਂ ਤੂੰ ਖੈਂਚੀਆਂ ਲਿਆ ਤੇਰੀਆਂ ਸਾਰੀਆਂ ਖੁੰਡੀਆਂ ਕਰਦੇ ਆਂਗੇ ਮੈਂ ਰਹਾਗਾ ਮਰਦੇ ਦਮ ਤੱਕ ਰਹਾ ਬੋਲੇ ਸੋਨਿਆ ਹੁਣ ਮੈਂ ਅਰਜ਼ ਕਰਾਂ ਛੁਕੇ ਵਿਪਰੀਤ ਦੀ ਕਸ਼ਿਸ਼ ਹੈ ਇਸਤਰੀ ਪੁਰਸ਼ ਵਰਗਾ ਬਣਨ ਦੀ ਕੋਸ਼ਿਸ਼ ਕਰਦੀ ਏ ਪੁਰਸ਼ ਇਸਤਰੀ ਵਰਗਾ ਇਸਤਰੀ ਨੂੰ ਸੁਹੱਪਣ ਪੁਰਸ਼ ਦੇ ਜਿਖਾਈ ਦੇਂਦਾ ਹੈ ਪੁਰਸ਼ ਨੂੰ ਸੁਹੱਪਣ ਇਸਤਰੀ ਜਿਖਾਈ ਦੇਂਦਾ ਤਾਂ ਫਿਰ ਕੀ ਕਰੇ ਉਹਨਾਂ ਪੁਰਸ਼ ਪਰ ਇਸਤਰੀ ਵਰਗਾ ਬਣੇ ਫਿਰ ਚਲਾ ਜਾਂਦਾ ਹੈ ਨਾਈ ਦੀ ਦੁਕਾਨ ਤੇ ਕਹਿੰਦਾ ਉਸਰੇ ਤੇ ਕੈਂਚੀਆਂ ਨਾਲ ਮੇਰਾ ਮੁਖੜਾ ਇੰਜ ਬਣਾ ਦੇ ਜਿਵੇਂ ਪਰਮਾਤਮਾ ਨੇ ਇਸਤਰੀ ਦਾ ਬਣਾਇਆ ਨਾਰੀ ਦਾ ਬਣਾਇਆ ਬਣਾਇਆ ਪ੍ਰਭੂ ਨੇ ਵੱਖ ਵੱਖ ਇਸਤਰੀ ਵਰਗਾ ਬਣਾ ਦੇ ਅੱਜ ਤੱਕ ਕੋਈ ਮੋਰ ਨਾਈ ਦੀ ਦੁਕਾਨ ਤੇ ਨਹੀਂ ਗਿਆ ਮੇਰੇ ਪੰਖ ਕੱਟ ਦੇ ਤੇ ਮੈਨੂੰ ਮੋਰ ਨਹੀਂ ਵਰਗਾ ਬਣਾ ਦੇ ਕੋਈ ਸ਼ੇਰ ਵੀ ਨਹੀਂ ਗਿਆ ਮੇਰੇ ਗਰਦਨ ਦੇ ਵਾਲ ਕੱਟ ਦੇ ਤੇ ਮੈਨੂੰ ਸ਼ੇਰ ਨਹੀਂ ਜੈਸਾ ਬਣਾ ਦੇ ਕੋਈ ਮੁਰਗਾ ਵੀ ਨਹੀਂ ਗਿਆ ਮੇਰੀ ਕਲਗੀ ਕੱਟ ਦੇ ਮੇਰੀ ਗਰਦਨ ਦੇ ਪੰਖ ਕੱਟ ਦੇ ਤੇ ਮੈਨੂੰ ਮੁਰਗੇ ਜੈਸਾ ਬਣਾ ਦੇ ਇਹ ਮੂਰਖ ਤਾਂ ਸਿਰਫ ਮਨੋਖੀ ਕਰਦਾ ਹੈ ਪਸ਼ੂ ਨਹੀਂ ਕਰਦਾ ਹੈ ਪਸ਼ੂ ਨਹੀਂ ਕਰਦਾ ਮਨੁੱਖ ਕਰਦਾ ਮਨੁੱਖ ਨੂੰ ਇਹ ਸ਼ਿੰਗਾਰ ਦਿੰਦਾ ਮੈਂ ਅਰਜ਼ ਕਰਾਂ ਜਿਸ ਦਿਨ ਵਾਕਈ ਵੇਖਣ ਵਾਲੀ ਅੱਖ ਹੋਵੇਗੀ ਦਾੜੇ ਤੋਂ ਬਿਨਾ ਚਿਹਰਾ ਪੁਰਸ਼ ਦਾ ਨਹੀਂ ਚੰਗਾ ਲੱਗਿਆ ਨਹੀਂ ਚੰਗਾ ਲੱਗਿਆ ਹੁਣ ਮੈਂ ਹੈਰਾਨ ਆ ਦਾੜੇ ਵਾਲਾ ਚਿਹਰਾ ਇਸਤਰੀ ਦਾ ਵੀ ਨਹੀਂ ਚੰਗਾ ਲੱਗੇਗਾ ਕਿਆ ਪਸੰਦ ਕਰੋਗੇ ਔਰਤ ਨੂੰ ਦਾੜ੍ਹੀ ਆਵੇ ਮੁੱਛਾਂ ਆਵਣ ਇਹ ਮੈਨਜ਼ ਕਰ ਜਿਹਨੂੰ ਨਹੀਂ ਆਉਂਦੀਆਂ ਪੁਰਸ਼ ਨੂੰ ਜਿਹਨ ਨਹੀਂ ਆਉਂਦੀ ਐ ਦਾੜ੍ਹੀ ਤੇ ਮੁੱਛ ਉਹਨੂੰ ਖੋਦਾ ਕਹਿੰਦੇ ਨੇ ਇਹ ਤੇ ਖੋਦਾ ਔਰ ਮੈਂ ਹੈਰਾਨ ਹੋਇਆ ਗ੍ਰਾਗੀ ਸਿੰਘ ਸੀ ਬੜਾ ਸੁੰਦਰ ਕੀਰਤਨ ਕਰਦਾ ਸੀ ਪਰ ਖੋਦਾ ਦਾਦਾ ਨਹੀਂ ਸੀ ਕਾਨਪੁਰ ਦਾ ਸੀ ਵਾਸੀ ਮੁੱਛਾਂ ਨਹੀਂ ਸਨ ਮੇਰਾ 60 ਸਾਲ ਦਾ ਹੋ ਚਲੇ ਆ ਸੀ ਹਰ ਸ਼ਹਿਰ ਦੇ ਇੱਕ ਵੈਦ ਹਕੀਮ ਨੂੰ ਕਹਿੰਦਾ ਸੀ ਕੋਈ ਦਵਾਈ ਹੈ ਇਹ ਦਾੜਾ ਆ ਜਾਏ ਮੁਛਾਹ ਆ ਕਿਰਤਨ ਕਰਦੇ ਆ ਗੁਰੂ ਦੇ ਦਰ ਤੇ ਚੰਗਾ ਨਹੀਂ ਲੱਗਦਾ ਇਹ ਸ਼ਿੰਗਾਰ ਮੇਰੇ ਕੋਲ ਨਹੀਂ ਜਗਾ ਜਗਾ ਦਵਾਈ ਪੁੱਛਦਾ ਸੀ ਇੱਕ ਦਿਨ ਕਿਦਰੇ ਮੇਰੇ ਕੋਲ ਪੁੱਛ ਬੈਠਾ ਮਸਕੀਨ ਜੀ ਸੁਣਿਆ ਕੋਈ ਬਾਬਾ ਬਲਵੰਤ ਸਿੰਘ ਨਾਲ ਤੁਸੀਂ ਰਹੇ ਹੋ ਤੇ ਨਿਰਮਲੇ ਲੋਟ ਦਵਾਈਆਂ ਦੇ ਬੜੇ ਗੈ ਨਹੀਂ ਆਉਂਦੇ ਨੇ ਤੁਸੀਂ ਸ਼ਾਇਦ ਉਨ੍ਹਾਂ ਕੋਲ ਕੋਈ ਨੁਕਸਾ ਸਿੱਖਿਆ ਹੋਵੇ ਕੋਈ ਅਸੀ ਦਵਾਈ ਦਾੜਾ ਆ ਜਾਏ ਮੈਂ ਕਿ ਹੱਦ ਹੋ ਗਈ ਜਿਨ੍ਹਾਂ ਨੂੰ ਦਾੜਾ ਨਹੀਂ ਆਉਂਦਾ ਉਹ ਦਵਾਈ ਲੱਭਦੇ ਨੇ ਜਿਨ੍ਹਾਂ ਨੂੰ ਆ ਜਾਂਦਾ ਉਹ ਨਹੀਂ ਲੱਭਦੇ ਆਈ ਨਹੀਂ ਸਮਝਦਾ ਆਨੇ ਸਮਝਾ ਕੋਦਾ ਮਨੁੱਖ ਨਹੀਂ ਚੰਗਾ ਲੱਗਦਾ ਪਰਮਾਤਮਾ ਦਾ ਦਿੱਤਾ ਆ ਸ਼ਿੰਗਾਰ ਹੈ حضرت ঈਸਾ ਮੁਹੰਮਦ ਸਾ ਤਮਾਮ ਰਿਸ਼ੀ ਮਨੀ ਅਵਤਾਰੀ ਪੁਰਸ਼ ਐ ਸ਼ਿੰਗਾਰ ਹੈ ਉਹਨਾਂ ਕੋ ਇਸਤਰੀ ਦਾ ਇੱਕ ਸ਼ਿੰਗਾਰ ਹੈ ਉਹ ਪੁਰਸ਼ ਨਾਲੇ ਇਸ ਮਾਮਲੇ 'ਚ ਬਹੁਤ ਅੱਗੇ ਜੀਵ ਦੇ ਜਾਗਦੇ ਮਨੁੱਖ ਨੂੰ ਜਨਮ ਲੈਣਾ ਮਨੁੱਖਤਾ ਦੇ ਜਨਮ ਦਾਤੀ ਹੈ ਮਾਂ ਹੈ ਬਹੁਤ ਵੱਡੀ ਸੌਗਾਤ ਇਸ ਵਾਸਤੇ ਐਲਾਨੀਆਂ ਗੁਰਨਾਣਿਕ ਨੇ ਕਹਿ ਦਿੱਤਾ ਸੋਖੋਂ ਮੰਦਾ ਆਖੀਏ ਜਿਤ ਜੰਮੇ ਰਾਜਾ ਆਪਣੀ ਮਹਾਨਤਾ ਦਾ ਬੋਧ ਨਾ ਹੋਣ ਕਾਰਨ ਕਰਕੇ ਇਸ ਯੁੱਗ ਦੇ ਵਿੱਚ ਇਸਤਰੀ ਪੁਰਸ਼ ਦੀ ਨਕਲ ਤੇ ਚੱਲ ਪਈ ਹੈ ਪੁਰਸ਼ ਵਰਗੇ ਕੱਪੜੇ ਪਹਿਨਣ ਲੱਗ ਪਈ ਪੁਰਸ਼ ਜੈਸੀ ਚਾਲ ਚੱਲਣ ਲੱਗ ਪਈ ਪੁਰਸ਼ ਜੈਸਾ ਕੱਦ ਬਣਾਣਾ ਹੈ ਤਾਂ ਆਪ ਸੁਣ ਕੇ ਹੈਰਾਨ ਹੋਵੋਗੇ 20% ਇਸਤਰੀਆਂ ਅਮਰੀਕਾ ਦੇ ਵਿੱਚ ਸ਼ੇਵ ਕਰਾਂਦੀਆਂ ਨੇ ਉਹਨਾਂ ਨੂੰ ਦਾੜ੍ਹੀ ਆ ਜਾਂਦੀ ਹੈ ਨਕਲ ਜੋ ਪੁਰਸ਼ ਦੀ ਕਰਨੀ ਹੈ ਇੱਥੇ ਵੀ ਮੈਂ ਦੇਖਿਆ ਸਿੱਖ ਜਗਤ ਦੇ ਵਿੱਚ ਵੀ ਦੇਖਿਆ ਜਿਹੜੀਆਂ ਬੀਬੀਆਂ ਪੁਰਸ਼ਾਂ ਦੀ ਤਰ੍ਹਾਂ ਕੱਪੜੇ ਪਹਿਨਦੀਆਂ ਨੇ ਉਹਨਾਂ ਨੂੰ ਦਾੜ੍ਹੀ ਆ ਜਾਂਦੀ ਹੈ ਦਾੜ੍ਹਾ ਆ ਜਾਂਦਾ ਹੈ ਕੱਪੜੇ ਜੋ ਮਰਦਾਂ ਆ ਲੈਤੇ ਨੇ ਪੁਰਸ਼ਾਂ ਵਾਲੇ ਪਹਿਨ। ਸਜਾਇਆ ਜੋ ਆਪਣੇ ਮਰਦ ਦੀ ਤਰ੍ਹਾਂ ਮਰਦ ਜੈਸਾ ਹੋਣਾ। ਪ੍ਰਭੂ ਨੇ ਤੈਨੂੰ ਇਸਤਰੀ ਜੈਸਾ ਬਣਾਇਆ ਕਿ ਜਦ ਤਨ ਦਾ ਚੋਲਾ ਤੇਰਾ ਅਲੱਗ ਹੈ ਤਾਂ ਸਰੀਰ ਦੇ ਵਸਤਰ ਵੀ ਅਲੱਗ ਹੋਣੇ ਨੇ। ਪੁਰਸ਼ ਜੈਸੇ ਨਹੀਂ ਹੁੰਦੇ। ਜਦ ਤੇਰਾ ਤਨ ਅਲੱਗ ਬਣਾਇਆ ਹੈ ਤਾਂ ਤੇਰੇ ਤਨ ਦੇ ਕੱਪੜੇ ਵੀ ਅਲੱਗ ਹੋਣੇ ਚਾਹੀਦੇ ਨੇ। ਪੁਰਸ਼ ਦਾ ਤਨ ਅਲੱਗ ਬਣਾਇਆ ਉਹਦੇ ਕੱਪੜੇ ਅਲੱਗ ਹੋਣੇ ਚਾਹੀਦੇ। ਦੋਹਾਂ ਦੇ ਬਸਤਰ ਇਕ ਨਹੀਂ ਹੋ ਸਕਦੇ ਕਿਉਂਕਿ ਦੋਹਾਂ ਦੇ ਤਨ ਇਕ ਨਹੀਂ ਹੈ ਬਦਕਿਸਮਤੀ ਹੈ ਜਦ ਕੋਈ ਇਸਤਰੀ ਪੁਰਸ਼ ਦੀ ਨਕਲ ਤੇ ਚੱਲ ਪੈਂਦੀ ਹੈ ਪੁਰਸ਼ ਜੈਸਾ ਹੋਣਾ ਹੈ ਤਾਂ ਕਈ ਵਾਰ ਪ੍ਰਕਿਰਤੀ ਸਹਾਇਕ ਹੋ ਜਾਂਦੀ ਹੈ ਠੀਕ ਹੈ ਤੈਨੂੰ ਪੁਰਸ਼ ਜੈਸਾ ਬਣਾਉਂਦੀ ਹੈ ਇਸ ਵਾਸਤੇ ਮੈਂ ਅਰਜ਼ ਕਰਾਂ ਅਗਰ ਇੱਕ ਇਸਤਰੀ ساری ਜ਼ਿੰਦਗੀ ਪੁਰਸ਼ ਦੀ ਕਛਛ ਦੇਚ ਜੀਵੀ ਹੈ ਮਰ ਕੇ ਨੂੰ ਅਗਲਾ ਜਨਮ ਪੁਰਸ਼ ਦਾ ਮਿਲ ਜਾਏਗਾ। ਅਗਰ ਇੱਕ ਪੁਰਸ਼ ਆਖਰੀ ਦਿਨਾਂ ਤੱਕ ਇਸਤਰੀ ਦੀ ਕਸ਼ਿਸ਼ ਦੇ ਵਿੱਚ ਜੀਵੇ ਹੈ ਮਰਨ ਤੋਂ ਬਾਅਦ ਅਗਲਾ ਜਨਮ ਇਸ ਨੂੰ ਇਸਤਰੀ ਦਾ ਲਾਜ਼ਮੀ ਮਿਲੇਗਾ। ਪੁਰਸ਼ ਹਰ ਜਨਮ ਵਿੱਚ ਪੁਰਸ਼ ਹੋਵੇ ਐਸਾ ਕੋਈ ਲਾਜ਼ਮੀ ਨਹੀਂ। ਇਸਤਰੀ ਹਰ ਜਨਮ ਵਿੱਚ ਇਸਤਰੀ ਹੋਵੇ ਐਸਾ ਕੋਈ ਲਾਜ਼ਮੀ ਨਹੀਂ। ਥੋੜੀ ਜਿਹੀ ਮਾਤਰਾ ਦਾ ਬੇਧ ਹੈ ਦੋਹਾਂ ਦੇ ਸਰੀਰ ਵਿੱਚ ਇੱਕ ਇਸਤਰੀ ਇੱਕ ਪੁਰਸ਼। ਪਰ ਕਸ਼ਿਸ਼ ਵਿਪਰੀਤ ਦੀ ਇਸ ਮੇਰੇ ਪ੍ਰੀਤ ਦੀ ਕشش ਦੇ ਚਾਹ ਬੜੀ ਪਰਵਲ ਵਾਸ਼ਨਾ ਪ੍ਰਦਾਨ ਹੈ ਜਿਹਨੂੰ ਕਹਿੰਦੇ ਨੇ ਕਾਮ ਵਾਸ਼ਨਾ ਗੁਸਤਾਖੀ ਵਾ ਗੁਰੂ ਗੰਸਾਬ ਦੀ ਬਾਣੀ ਦਾ ਫੈਸਲਾ ਛਲੇ ਕਨਿਤ ਕਾਮ ਮਨੇ ਮਨੁਕ ਛਲੇ ਆ ਜਾਂਦਾ ਕਨਗ ਕਾਮ ਮਨੇ ਉਹ ਜੋ ਕਾਮਨਾ ਚਲਦੀ ਹੈ ਤਨ ਦੀ ਕਾਮਨਾ ਪ੍ਰਭਤਾ ਦੀ ਕਾਮਨਾ ਮਾਨਵੜਿਆਈ ਪਰਤੀਸ਼ਤਾ ਦੀ ਕਾਮਨਾ ਪਦਾਰਥਾਂ ਦੀ ਕਾਮਨਾ ਖਾਣ ਪੀਣ ਦੀ ਕਾਮਨਾ ਫਿਰ ਵਕਤੀ ਤੌਰ ਤੇ ਆ ਕੇ ਰੁਕਦੀ ਏ ਇਸਤਰੀ ਦੀ ਕਾਮਨਾ ਕਾਮ ਨਹੀਂ ਦੀ ਕਾਮਨਾ ਫਿਰ ਇਸਤਰੀ ਦਾ ਨਾ ਕਾਮਨਾ ਪਏ ਗਹਿ ਕਾਮ ਨਹੀਂ ਪਏ ਗਿਆ ਕਾਮਨਾ ਦੀ ਮਨ ਔਰ ਪੁਰਸ਼ ਦਾ ਨਾ ਪਏ ਗਿਆ ਕਾਮ ਰਾਜ कितनी भी सर्कल रवे स्त्री दाशना पुरुष से रुक दी कितनी भी घुमती रवे वाशना पुरुष की सरकल से रुकतीय पुरुख में नार नार में पुरुख बोझो ब्रह्म गयानी महाराज कल कलयुग ऐसा है बस कामना प्रधान होके जी रहे वाशना प्रधान होके जी रहे भावना प्रधान नहीं अहकार वाशना ਲੋਭ ਵਾਸਨਾ ਕਾਮ ਵਾਸਨਾ ਅਗਰ ਮੰਦਰ ਮਸਜਿਦ ਗੁਰਦੁਆਰੇ ਵਿੱਚ ਲੈ ਆਈਏ ਇਹ ਮਨੁੱਖ ਬਾਜ਼ਾਰ ਵਿੱਚ ਆਇਆ ਫੈਕਟਰੀ ਦੇ ਵਿੱਚ ਆਇਆ ਆਫਿਸ ਦੇ ਵਿੱਚ ਆਇਆ ਮਾਰਕੀਟ ਦੇ ਵਿੱਚ ਆਇਆ ਕਿਸੇ ਧਾਰਮਿਕ ਮੰਦਰ ਦੇ ਵਿੱਚ ਨਹੀਂ ਆਇਆ ਕਿਸੇ ਗੁਰਦੁਆਰੇ ਨਹੀਂ ਆਇਆ ਅਗਰ ਭਾਵਨਾ ਕਰਕੇ ਆਇਆ ਹੈ ਭਰੋਸੇ ਕਰਕੇ ਆਇਆ ਹੈ ਪ੍ਰਭੂ ਤੇ ਭਾਵਨਾ ਹੋ ਸਕਦਾ ਹੈ ਅਗਰ ਭਾਵਨਾ ਨਾਲ ਬੈਠਾ ਹੈ ਤਾਂ ਇਹਦੀ ਦੁਕਾਨ ਵੀ ਮੰਦਰ ਬਣ ਜਾਏ ਇਹ ਵੀ ਮਰਜ਼ ਕਰਦੇ वासना करके बैठा है तो गुरुद्वारा भी दुकान बन जाएगा मार्केट बन जाएगा बाजार बन जाएगा बाजार की हलचल मार्केट की बेईमानी और धंधे की बेईमानी सारी धर्म रिच आ जाएगी क्योंकि वासना मलीन हो जाएगा धर्म ये भी मैं अर्ज कर अगर धार्मिक कर्म में भावना वस ना होके ਕਾਮਨਾ ਵਸੋ ਕੇ ਕਰ ਰਿਹਾ ਤੋ ਕੀਰਤਨ ਵੀ ਧੰਦਾ ਕਥਾ ਵੀ ਧੰਦਾ ਮਥਾ ਟੇਕਣਾ ਵੀ ਧੰਦਾ ਅਖੰਡ ਪਾਠ ਰਖਾਣਾ ਵੀ ਧੰਦਾ ਪੂਜਾ ਪਾਠ ਰਖਾਣਾ ਵੀ ਧੰਦਾ ਪਰ ਮੈਂ ਭਾਵਨਾ ਕਰਕੇ ਕਰ ਰਿਹਾ ਔਰ ਭਾਵਨਾ ਨਾਲ ਮੈਂ ਬਾਜ਼ਾਰ ਵਿੱਚ ਬੈਠਾ ਤੋ ਯਕੀਨ ਹੈ ਜਾਣੋ ਦੁਕਾਨ ਵੀ ਹਰੀ ਮੰਦਰ ਬਣ ਜਾਏਗਾ ਖੱਡੀ ਤੇ ਕਪੜਾ ਬੁੰਦਿਆਂ ਬੁੰਦਿਆਂ ਖबीर ਪ੍ਰਭੂ ਨਾਲ ਜੁੜ ਜਾਂਦਾ ਹੈ ਕੇਲੇ ਰੋਕਦੇ ਨੇ ਹੁਣ ਤੇ ਕਪੜਾ ਨਾ ਬਣੋ ਤੁਹਾਨੂੰ ਲੋਕੀ ਬ੍ਰह्मज्ञानी ਕਹਿੰਦੇ ਨੇ ਕਦੇ ਜਦ ਮੈਂ ਕਪੜਾ ਬੁਣਦਾ ਸੀ ਉਦੋਂ ਤੁਸੀਂ ਮੈਨੂੰ ਕਦੀ ਨਹੀਂ ਰੋਕਿਆ ਕਿਉਂਕਿ ਕਪੜੇ ਬੁਣਨਾ ਸਿਰਫ ਮੇਰੀ ਰੋਜ਼ੀ ਸੀ ਮੇਰਾ ਧੰਦਾ ਸੀ ਤੇ ਹੁਣ ਤੇ ਮੇਰਾ ਧੰਦਾ ਹੀ ਧਰਮ ਬਣ ਗਿਆ ਮੈਂ ਤੇ ਭਾਵਨਾ ਕਰਕੇ ਬੈਠੀ ਹੁਣ ਤੁਸੀਂ ਕਹਿੰਦੇ ਨਾ ਕਰੋ ਹੁਣ ਤੇ ਮੇਰਾ ਧੰਦਾ ਵੀ ਧਰਮ ਬਣ ਗਿਆ भावना अधीन कर्म धंधे नो धर्म बना देंदे ने वासना अधीन कर्म धर्म नो ਵੀ ਧੰਦਾ ਬਣਾ ਦੇਂਦੇ ਨੇ ਮਹਾਰਾਜ ਕਹਿੰਦੇ ਨੇ ਇਤਨੀ ਕਾਮਨਾ ਪ੍ਰਧਾਨ ਧੰਦਾ ਹੀ ਧੰਦਾ ਚੱਲ ਰਿਹਾ ਹੈ ਧਰਮ ਨਹੀਂ ਚੱਲ ਰਿਹਾ ਮਨੁੱਖ ਦੇ ਨਾਲ ਧਰਮ ਨਹੀਂ ਚੱਲ ਰਿਹਾ ਧੰਦਾ ਚੱਲ ਰਿਹਾ ਹੈ ਪਰਵਾਹ ਚੱਲ ਰਿਹਾ ਹੈ ਧਨ ਸੰਪਦਾ ਚੱਲ ਰਹੀ ਹੈ ਪ੍ਰਭਤਾ ਚੱਲ ਰਹੀ ਹੈ ਮਨੁੱਖ ਦੇ ਨਾਲ ਪ੍ਰਭੂ ਨਹੀਂ ਚੱਲ ਰਿਹਾ ਤੇ ਸਾਰਾ ਕੁਲ ਉਸਾ ਨੰਗੁਰਵ ਸਿੰਘ ਸਾਹਿਬ ਜੀ ਮਹਾਰਾਜ ਦੀ ਬਾਣੀ ਚ ਜਸਰਾ ਹੈ ਤੁਚ ਬੁੱਧੀ ਅਨਸਾਰ ਥੋੜਾ ਜਿਹਾ ਮੈਂ ਤੁਹਾਡੇ ਸਾਹਮਣੇ ਰੱਖਿਆ ਭਾਵਨਾ ਕਰਕੇ ਗੁਰਦੁਆਰੇ ਆਉਣਾ ਹੈ ਵਾਸ਼ਨਾ ਕਰਕੇ ਕਾਮਨਾ ਕਰਕੇ ਬਾਜ਼ਾਰ ਦੇ ਚ ਜਾਣਾ ਹੈ ਫੈਕਟਰੀ ਜਾਣਾ ਹੈ ਆਫਿਸ ਦੇ ਜਾਣਾ ਹੈ ਪਰ ਜੇ ਇੱਥੇ ਵੀ ਕਾਮਨਾ ਕਰਕੇ ਆ ਗਏ ਫਿਰ ਗੁਰਦੁਆਰੇ ਨਹੀਂ ਆਏ ਕਿ ਅਸੀਂ ਤੇ ਬਕਾਇਦਾ ਅਰਦਾਸ ਕਰਦੇ ਆਂ ਪ੍ਰਾਣੇ ਦੀ ਇਹ ਮਨੋ ਕਾਮਨਾ ਪੁਲਾਣੇ ਦੀ ਇਹ ਮਨੋ ਕਾਮਨਾ ਫੇ ਹੁਣ ਸੁਣ ਲਓ ਕਾਹ ਹੋਂ ਬਲਕੇ ਇੱਛਾ ਨਹੀਂ ਬਾਛੇ ਕੇਵਲ ਭਗਤ ਕੀਰਤਨ ਸੰਗਰਾਜ ਇੱਥੇ ਤੇ ਸਾਰੀਆਂ ਕਾਮਨਾਵਾਂ ਨੂੰ ਪਰੇ ਸੁਟ ਗਿਆ ਕਿੱਥੇ ਸੁਟ ਕੇ ਆਈਏ ਕਬੀਰ ਸਾਧੂ ਕੋ ਮਿਲਣੇ ਜਾਈਏ ਸਾਥ ਨਾ ਲੀਜੇ ਕੋਈ ਜਿੱਥੇ ਜੋੜੇ ਲਾ ਕੇ ਆਇਆ ਨਾ ਕਾਮਨਾਵਾਂ ਉੱਥੇ ਲਾ ਕੇ ਥੇ ਫਿਰ ਪ੍ਰਭੂ ਤੇਰੀ ਝੋਲੀ ਆਤਮਕ ਰਸ ਨਾਲ ਭਰ ਦੇਗਾ ਆਨੰਦ ਨਾਲ ਭਰ ਦੇਗਾ ਗੁਰੂ ਤੇਰੀ ਝੋਲੀ ਦੇਚ ਰੱਬੀ ਗੁਣ ਪਾ ਦੇਗਾ ਇਸ ਤਰ੍ਹਾਂ ਦੇ ਜੀਵਨ ਦਾ ਢੰਗ ਸਾਨੂੰ ਆ ਜਾਏ ਤਾਂ ਮਹਿਰਜ ਕਰਾ ਪਰਵਾਰ ਵਿੱਚ ਬੈਠੇ ਵੀ ਅਸੀਂ ਨਿਰੰਕਾਰ ਵਿੱਚ ਬੈਠੇ ਹੋਵਾਂਗੇ ਦ੍ਰਿਸ਼ਟੀ ਬਦਲ ਜਾਏਗੀ ਮਾਂ ਪਿਤਾ ਸੋਤ ਬੰਦਾ ਬਵਾਈ ਨਾਨਕ ਹੋਆ ਪਾਰ ਬ੍ਰਹਮ ਸਹਾਈ ਏ ਪਾਰ ਬ੍ਰਹਮ ਤੂੰ ਮੇਰਾ ਮਦਦਗਾਰ ਬਣਿਆ ਕਿਦਰੇ ਪੁੱਤਰ ਬਣ ਗਏ ਕਿਦਰੇ ਪਿਤਾ ਬਣ ਗਏ ਕਿਦਰੇ ਦਾਦਾ ਬਣ ਗਏ ਕਿਦਰੇ ਭਰਾ ਬਣ ਕੇ ਕਿਦਰੇ ਭੈਣ ਬਣ ਕੇ ਤੂੰ ਮੇਰਾ ਸਹੀ ਹੋਗੀ ਬਣਿਆ ਕਿਦਰੇ ਪਤੀ ਬਣ ਕੇ ਕਿਦਰੇ ਪਤਨੀ ਬਣ ਕੇ ਪਰਿਵਾਰ ਮੇਰਾ ਅਨਕਾਰ ਦਾ ਰੂਪ ਹੋ ਜਾਏਗਾ ਦ੍ਰਿਸ਼ਟੀ ਬਦਲ ਗਈ ਇੱਕ ਢੰਗ ਹੈ ਕਿ ਪਰਿਵਾਰ ਵੀ ਹਰੀ ਮੰਦਰ ਬਣ ਜਾਂਦਾ ਹੈ ਨਿਰੰਕਾਰ ਦਾ ਰੂਪ ਹੈ ਇੱਕ ਢੰਗ ਹੈ ਕਿ ਗੁਰਦੁਆਰਾ ਵੀ ਸੰਸਾਰ ਬਣ ਜਾਂਦਾ ਹੈ ਮੰਦਰ ਵੀ ਸੰਸਾਰ ਬਣ ਜਾਂਦਾ ਜਿੰਨੀ ਮੈਨੂੰ ਛੋੜੀ ਬਹੁਤ ਸਮਝ ਸੀ ਕਿ ਜਿੰਨਾ ਮੈਂ ਖੋਲ ਸਕਦਾ ਸੀ ਜਿਹੜੇ ਜਿਹੜੇ ਲਵ ਸਤਗੁਰ ਨੇ ਮੈਨੂੰ ਦਿੱਤੇ ਮੈਂ ਤੁਹਾਡੇ ਸਾਹਮਣੇ ਰੱਖੇ ਨੇ ਧੰਨ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਫੜੀ ਭਾਵਨਾ ਉਜਾਗਰ ਕਰੇ ਕੀਰਤਨ ਦੇ ਰਾਹੀਂ ਕਥਾ ਦੇ ਰਾਹੀਂ ਇਸ ਪਾਠ ਦੇ ਰਾਹੀਂ ਕਿਉਂਕਿ ਭਾਵਨਾ ਉਜਾਗਰ ਹੋ ਜਾਂਦੀ ਏ ਤੇ ਜੀਵਨ ਵਿੱਚ ਭਗਵਾਨ ਪ੍ਰਗਟ ਹੋ ਜਾਂਦਾ ਹੈ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ ਇਸ ਤਰ੍ਹਾਂ ਦੀ ਅਵਸਥਾ ਸਾਡੀ ਬਣੇ ਸਾਰਿਆਂ ਦਾ ਬਾਰ ਬਾਰ ਧੰਨਵਾਦ ਕੋਲ ਚੁਗੜੀ ਸ਼ਵਾ